ਇਹ ਆਪਾਂ ਲੈ ਲਈ ਸ਼ਿਕਾਕਾਈ, ਠੀਕ ਹੈ। ਇਹ ਔਲੇ ਆ ਤੇ ਇਹ ਹੈਗੇ ਆ ਰੀਠੇ। ਇਹ ਸਾਰੇ ਆਪਾਂ ਨਾ ਇੱਕੋ ਮਾਤਰਾ 'ਚ ਲਏ ਆ। ਇਹ ਹੈਗਾ 100 ਗ੍ਰਾਮ ਇਹ ਸ਼ਿਕਾਕਾਈ ਆ, 100 ਗ੍ਰਾਮ ਔਲੇ ਆ ਤੇ 100 ਗ੍ਰਾਮ ਹੀ ਆਪਣੇ ਇਹ ਹੈਗੇ ਰੀਠੇ। ਇਹ ਦੋ ਚਾਰ ਉੱਤੇ ਨਾ ਮੈਂ ਵੱਧ ਪਾ ਲਏ ਸੀ, ਕਿਉਂਕਿ ਇਹਦੇ ਨਾਲ ਨਾ ਝੱਗ ਬਣਦੀ ਹੈ ਸ਼ੈਂਪੂ ਦੀ। ਤੇ ਇਹਨੂੰ ਨਾ ਆਪਾਂ ਸਾਰਿਆਂ ਨੂੰ ਇਸ ਤਰ੍ਹਾਂ ਹੀ ਵਿੱਚ ਪਾ ਲਾਂਗੇ। ਇਹਦੇ ਜਿਹੜੇ ਰੀਠਿਆਂ ਦੇ ਆ, ਆਪਾਂ ਆਹ ਬੀ ਕੱਢ ਲਏ। ਆਹ ਦੇਖੋ, ਇਸ ਤਰ੍ਹਾਂ ਦੇ ਕਾਲੇ ਕਾਲੇ ਬੀ ਨਿਕਲੇ ਇਹਦੇ ਵਿੱਚੋਂ। ਤੇ ਇਹ ਜਿਹੜੇ ਸ਼ਿਕਾਕਾਈ ਦੇ ਆ, ਇਹ ਆਪਾਂ ਬਾਅਦ ਵਿੱਚ ਕੱਢ ਲਾਂਗੇ ਜਦੋਂ ਮੈਸ਼ ਕਰਾਂਗੇ। ਇਸ ਤਰ੍ਹਾਂ ਪਾ ਲਾਂਗੇ ਇਹਨੂੰ। ਤੇ ਨਾਲ ਹੀ ਆਪਾਂ ਨਾ ਇਹ ਮੇਥਿਆਂ ਦਾ ਦਾਣਾ, ਮੇਥੀ ਦਾਣਾ ਪਾਵਾਂਗੇ ਇੱਕ ਤੇ 2 ਚਮਚੇ ਇਹ ਪਾ ਲਾਂਗੇ ਤੇ ਇੱਕ ਕਲੌਂਜੀ ਦਾ ਪਾ ਲਾਂਗੇ। ਤੇ ਇਹਨੂੰ ਨਾ ਹੁਣ ਆਪਾਂ ਭਿਉਂ ਦਿੰਨੇ ਆ। ਪਾਣੀ ਪਾ ਕੇ ਨਾ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਇਹਨੂੰ ਪੂਰੀ ਰਾਤ ਆਪਾਂ ਭਿਉਂ ਕੇ ਰੱਖਾਂਗੇ। ਇਹ ਆਪਾਂ ਇਹ ਰਾਤ ਨੂੰ ਰੱਖਤਾ ਸੀਗਾ ਭਿਉਂ ਕੇ ਇਸ ਤਰ੍ਹਾਂ ਕਰਕੇ। ਤੇ ਆਪਾਂ ਇਹਦੇ ਨਾ ਬੀ ਕੱਢਤੇ ਸੀਗੇ। ਤੇ ਆਹ ਜਿਹੜੇ ਹੈਗੇ ਨਾ ਸ਼ਿਕਾਕਾਈ, ਇਹਦੇ ਆਪਾਂ ਕੱਢ ਦਿੰਨੇ ਆ ਇਸ ਤਰ੍ਹਾਂ ਕਰਕੇ ਨਾ, ਐਂ ਪੋਲੇ ਨਿਕਲ ਜਾਂਦੇ। ਉਹ ਕੁੱਟ ਕੇ ਕੱਢਣੇ ਪੈਣੇ ਸੀ, ਇਹ ਐਂ ਹੀ ਨਿਕਲ ਜਾਣਗੇ ਹੁਣ ਇਸ ਤਰ੍ਹਾਂ ਕਰਕੇ। ਆਹ ਸਾਰੇ ਨਿਕਲ ਗਏ ਜੀ। ਇਹ ਨਾ ਹੁਣ ਆਪਾਂ ਇਹ ਸਾਰੇ ਬੀ ਕੱਢਤੇ ਇਹਦੇ ਵਿੱਚੋਂ। ਆਹ ਦੇਖੋ, ਇਸ ਤਰ੍ਹਾਂ ਕਰਕੇ ਜ਼ਿਆਦਾ ਨਹੀਂ ਨਿਕਲੇਗੇ, ਥੋੜ੍ਹੇ ਸੀ ਬੀ ਇਹਦੇ ਵਿੱਚ। ਆਹ ਦੇਖੋ, ਇੰਨੇ ਕੁ ਨਿਕਲੇ ਇਹ ਬੀ। ਤੇ ਹੁਣ ਨਾ ਆਪਾਂ ਇੱਧਰ ਕੜਾਹੀ ਰੱਖ ਲਈ, ਲੋਹੇ ਦੀ ਆਪਾਂ ਕੜਾਹੀ ਰੱਖ ਲਈ। ਇੱਧਰ ਨਾ ਆਪਾਂ ਇਹਦੇ ਵਿੱਚ ਇਹ ਸਾਰਾ ਜਿਹੜਾ ਹੈਗਾ ਪਾਣੀ ਤੇ ਇਹ ਸਾਰਾ ਸਮਾਨ ਇਹਦੇ ਵਿੱਚ ਐਂ ਪਾ ਦਿਆਂਗੇ ਆਪਾਂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਉਬਾਲਾਂਗੇ। ਇਹ ਘਰ ਦੇ ਵਿੱਚ ਬਹੁਤ ਹੀ ਵਧੀਆ ਸ਼ੈਂਪੂ ਬਣ ਜਾਂਦਾ। ਆਹ ਵੀ ਝੱਗ ਤਾਂ ਇਹਦੀ ਹੁਣੇ ਹੋਣ ਲੱਗ ਗਈ ਰੀਠਿਆਂ ਦੀ। ਇਹ ਜਿਹੜੀ ਕਲੌਂਜੀ ਹੈ ਨਾ ਤੇ ਮੇਥੀ ਦਾਣਾ, ਇਹ ਵੀ ਵਾਲ ਕਾਲੇ ਕਰਦਾ ਤੇ ਲੰਮੇ ਕਰਦਾ ਵਾਲ ਇਹ ਇਸ ਤਰ੍ਹਾਂ। ਤੇ ਗੈਸ ਦੀ ਜਿਹੜੀ ਫਲੇਮ ਹੈਗੀ ਆ, ਆਪਾਂ ਇਹ ਔਨ ਕਰ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਦੀ ਉਡੀਕ ਕਰਦੇ ਆ। ਆਪਣੇ ਨਾ ਆਪਾਂ ਇਹਨੂੰ ਚਾਰ ਪੰਜ ਉਬਾਲੇ ਦਵਾਤੇ ਤੇ ਇਹ ਨਾ ਹੌਲੀ ਹੌਲੀ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਇਹ ਅੱਧਾ ਹੋ ਗਿਆ। ਤੇ ਹੁਣ ਨਾ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦਿੰਨੇ ਆ। ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਇਹਨੂੰ ਆਪਾਂ ਪੁਣਾਂਗੇ। ਚੰਗੀ ਤਰ੍ਹਾਂ ਇਹ ਆ ਵਧੀਆ ਮੈਸ਼ ਹੁੰਦੇ ਆ। ਆਹ ਵੇਖੋ, ਆਹ ਇਹਦੀ ਨਾ ਰੀਠਿਆਂ ਦੀ ਝੱਗ ਵੀ ਬਣਨੀ ਸ਼ੁਰੂ ਹੋ ਗਈ।
ਆਪਣਾ ਨਾ ਹੁਣ ਠੰਡਾ ਹੋ ਕੇ ਨਾ ਤੇ ਸੰਘਣਾ ਵੀ ਹੋ ਗਿਆ। ਆਹ ਦੇਖੋ, ਚੰਗੀ ਤਰ੍ਹਾਂ ਇਹ ਵਧੀਆ ਹੋ ਗਿਆ। ਤੇ ਹੁਣ ਨਾ ਆਪਾਂ ਇਹਨੂੰ ਥੋੜਾ ਜਿਹਾ ਗ੍ਰਾਈਂਡ ਕਰ ਲਾਂਗੇ, ਇਹਦੇ ਵਿੱਚ ਹੀ ਕਰ ਲਾਂਗੇ। ਦੇਖੋ ਕਿੰਨੀ ਝੱਗ ਬਣੀ ਜਾਂਦੀ ਨਾਲ ਨਾਲ। ਆਪਾਂ ਇਹਨੂੰ ਨਾ ਪੂਰੀ ਤਰ੍ਹਾਂ ਗ੍ਰਾਈਂਡ ਕਰ ਲੈਨੇ ਆ, ਐਂ ਕਰਕੇ ਕਰ ਲਾਂਗੇ ਬਸ। ਇਹ ਆਪਣਾ ਹੋ ਗਿਆ ਸਾਰਾ। ਤੇ ਹੁਣ ਨਾ ਆਪਾਂ ਇਧਰੋਂ ਬੰਦ ਕਰ ਦਿੰਨੇ ਆ ਤੇ ਇਹਨੂੰ ਸਾਰੀ ਨੂੰ ਨਾ ਸਾਫ਼ ਕਰ ਲੈਨੇ ਆ ਇਸ ਤਰ੍ਹਾਂ ਕਰਕੇ। ਆਪਾਂ ਹੁਣ ਨਾ ਇਹਨੂੰ ਇਹਦੇ ਵਿੱਚ ਕੱਢ ਲਾਂਗੇ, ਇਸ ਤਰ੍ਹਾਂ ਕਰਕੇ ਨਾ ਛਾਣ ਲੈਨੇ ਇਹਨੂੰ ਹੁਣ ਆਪਾਂ। ਇਸ ਤਰ੍ਹਾਂ ਛਾਣਨ ਨਾਲ ਨਾ ਇਹਦੇ ਵਿੱਚ ਫਿਰ ਕੋਈ ਵੀ ਆਪਣੇ ਸਿਰ ਦੇ ਵਿੱਚ ਨਾ, ਵਾਲ ਦੇ ਵਿੱਚ ਕੋਈ ਵੀ ਉਹ ਚੀਜ਼ ਨਹੀਂ ਆਉਂਦੀ ਗੀ। ਬਿਲਕੁਲ ਤੁਹਾਨੂੰ ਸ਼ੈਂਪੂ ਵਾਂਗੂ ਲੱਗੂਗਾ ਜੇ ਤੁਸੀਂ ਨਹਾਓਗੇ ਨਾ, ਤੇ ਝੱਗ ਪੂਰੀ ਕਰਦਾ। ਤੇ ਇਹਦੇ ਨਾਲ ਵਾਲ ਵੀ ਲੰਮੇ ਹੁੰਦੇ ਆ ਤੇ ਕਾਲੇ ਵੀ ਹੁੰਦੇ ਆ। ਜਿਵੇਂ ਬੱਚਿਆਂ ਦੇ ਉਮਰ ਤੋਂ ਪਹਿਲਾਂ ਹੀ, ਜਿਵੇਂ 12-12, 13-13, 15-15 ਸਾਲ ਦੇ ਬੱਚੇ ਆ, ਉਹਨਾਂ ਦੇ ਜਿਹੜੇ ਵਾਲ ਚਿੱਟੇ ਆਉਂਦੇ ਆ ਨਾ, ਤੇ ਉਹ ਵੀ ਠੀਕ ਹੋਣ ਲੱਗ ਜਾਂਦੇ ਆ ਹੌਲੀ ਹੌਲੀ। ਇਹ ਤਾਂ ਨਹੀਂ ਹੈਗਾ ਵੀ ਤੁਸੀਂ ਇੱਕ ਵਾਰੀ ਨਹਾ ਲਓਗੇ ਜਾਂ ਦੋ ਵਾਰੀ ਨਹਾ ਲਓਗੇ ਤੇ ਤੁਹਾਡੀ ਵੀ ਨਾਲ ਦੀ ਨਾਲ ਹੀ ਵਾਲ ਵਧਣੇ ਸ਼ੁਰੂ ਹੋ ਜਾਣਗੇ। ਰੈਗੂਲਰ ਤੁਸੀਂ ਵਰਤ ਕੇ ਵੇਖੋ ਇੱਕ ਮਹੀਨਾ, ਤੇ ਤੁਹਾਡੇ ਵਾਲਾਂ ਦੇ ਆਪਣੇ ਆਪ ਹੀ ਲੈਂਥ ਵੀ ਵਧੂਗੀ ਤੇ ਵਾਲ ਜਿਹੜੇ ਹੈਗੇ ਬੱਚਿਆਂ ਦੇ, ਉਹ ਵੀ ਠੀਕ ਹੋਣੇ ਸ਼ੁਰੂ ਹੋਣੇ, ਝੜਨੋਂ ਵੀ ਹਟ ਜਾਣਗੇ ਵਾਲ। ਜਿਵੇਂ ਵੱਡੀ ਏਜ ਦੇ ਵਿੱਚ ਹੈਗੇ ਆ ਤਾਂ ਉਹਨਾਂ ਦੇ ਵਾਲ ਝੜਨੋਂ ਹਟ ਜਾਣਗੇ। ਤੇ ਥੋੜਾ ਥੋੜਾ ਨਾ ਜਦੋਂ ਇਹ ਆਪਾਂ ਇਹੀ ਯੂਜ਼ ਕਰਨ ਲੱਗ ਜਾਂਦੇ ਆ ਤਾਂ ਵਾਲਾਂ ਦਾ ਕਲਰ ਵੀ ਜਿਹੜਾ ਹੈਗਾ ਵਾਈਟ ਵਾਲਾ ਨਾ, ਉਹ ਵੀ ਗ੍ਰੇ ਕਲਰ 'ਚ ਹੋਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਇਹ ਕੱਢ ਲਿਆ। ਇਹਦੇ ਵਿੱਚ ਹਜੇ ਹੋਰ ਵੀ ਬਹੁਤ ਨਿਕਲੂਗਾ ਇਹ। ਇੱਕ ਵਾਰੀ ਇਹ ਆਪਾਂ ਮੋਟਾ ਮੋਟਾ ਕੱਢ ਲੈਨੇ ਆ, ਇੱਥੇ ਰੱਖਦੇ ਹਾਂ। ਇਹਨੂੰ ਵੀ ਮੈਂ ਦੁਬਾਰਾ ਫੇਰ ਤੋਂ ਪਾਣੀ ਪਾ ਕੇ ਨਾ ਦੁਬਾਰਾ ਫੇਰ ਤੋਂ ਇਹਨੂੰ ਬਣਾਉਂਗੀ। ਜਿਹੜਾ ਇਹ ਦੂਸਰਾ ਹੈਗਾ, ਇਹ ਵੀ ਆਪਾਂ ਐਂ ਕੱਢ ਲੈਨੇ ਆ। ਦੇਖੋ ਕਿੰਨਾ ਸੰਘਣਾ ਸ਼ੈਂਪੂ ਬਣ ਗਿਆ।
ਇਸ ਤਰ੍ਹਾਂ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਛਾਣ ਲੈਣਾ। ਇਹ ਵੀ ਚੰਗੀ ਤਰ੍ਹਾਂ ਨਿਕਲ ਗਿਆ ਪਾਣੀ ਇਹਦਾ। ਤੇ ਹੁਣ ਨਾ ਆਪਾਂ ਇਹਨੂੰ ਵੀ ਇੱਧਰ ਕੱਢ ਲੈਂਦੇ ਹਾਂ। ਜਿਹੜੀ ਨੀਚੇ ਵਾਲਾ, ਇਹਨੂੰ ਆਪਾਂ ਥੱਲੇ ਕਰ ਦਿੰਦੇ ਹਾਂ। ਇਸ ਤਰ੍ਹਾਂ। ਆਹ ਦੇਖੋ ਕਿੰਨੀ ਝੱਗ ਆ। ਕਿੰਨਾ ਸੰਘਣਾ ਬਣਿਆ। ਆਹ ਵੇਖੋ, ਹੱਥ ਨਾਲ ਹਿਲਾ ਕੇ ਦਿਖਾਉਂਦੀ ਤੁਹਾਨੂੰ। ਆਹ ਦੇਖੋ, ਜਿਵੇਂ ਆਪਾਂ ਸ਼ੈਂਪੂ ਬਾਜ਼ਾਰੋਂ ਲੈ ਕੇ ਆਉਂਦੇ ਨਾ, ਉਸ ਤਰ੍ਹਾਂ ਬਣ ਗਿਆ। ਇਹਨੂੰ ਆਪਾਂ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਰੱਖਦੇ ਹਾਂ, ਜਾਂ ਕਿਸੇ ਕੋਈ ਤੁਸੀਂ ਖੁੱਲ੍ਹੇ ਮੂੰਹ ਵਾਲੀ ਚੀਜ਼ ਹੈਗੀ ਤਾਂ ਉਹਦੇ ਵਿੱਚ ਪਾ ਕੇ ਰੱਖ ਸਕਦੇ ਆ। ਤੇ ਮੈਂ ਇਹਦੇ ਵਿੱਚ ਹੀ ਪਾ ਦਿੰਨੀ ਆ। ਇਸ ਤਰ੍ਹਾਂ ਕਰਕੇ ਨਾ ਥੋੜ੍ਹਾ ਥੋੜ੍ਹਾ ਕਰਕੇ ਐਂ ਪੀ ਆਹ ਨਾ ਆਪਣੀ ਪੂਰੀ ਇੱਕ ਬੋਤਲ ਭਰ ਗਈ। ਤੇ ਇਹਨੂੰ ਹੁਣ ਨਾ ਆਪਾਂ ਬੰਦ ਕਰਕੇ ਰੱਖ ਦਿੰਨੇ ਆ। ਇਹਨੂੰ ਤੁਸੀਂ ਬਾਹਰ ਵੀ ਰੱਖ ਸਕਦੇ ਹੋ, ਤਾਂ ਵੀ ਖਰਾਬ ਨਹੀਂ ਹੁੰਦੀ। ਤੇ ਜੇ ਤੁਸੀਂ ਫਰਿੱਜ 'ਚ ਰੱਖਣੀ ਆ ਤਾਂ ਤਾਂ ਵੀ। ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਹਿਲਾ ਲਓ ਤੇ ਸ਼ੈਂਪੂ ਪਾ ਕੇ ਤੁਸੀਂ ਸਿਰ ਨੂੰ ਧੋ ਸਕਦੇ ਆ। ਇਹ ਆਪਣੀ ਇਹ ਕੜਾਹੀ ਦੇ ਵਿੱਚ ਨਾ ਜਿਹੜਾ ਆਪਣਾ ਇਹ ਫੇਰ ਸਮਾਨ ਪਿਆ, ਤੇ ਇਹਨੂੰ ਮੈਂ ਇਹਦੇ ਵਿੱਚ ਪਾਣੀ ਪਾ ਕੇ ਤੇ ਫੇਰ ਇਹਨੂੰ ਕੱਢ ਲੈਂਦੀ ਹਾਂ। ਇਹਦੇ ਵਿੱਚ ਨਾ ਆਪਾਂ ਪਾਣੀ ਪਾ ਲੈਂਦੇ ਹਾਂ। ਤੇ ਜਿਹੜਾ ਇਹਦੇ ਹੋਰ ਆ, ਇਹਦੇ ਵਿੱਚ ਹਜੇ ਤਾਂ ਬਹੁਤ ਸਾਰਾ ਸ਼ੈਂਪੂ ਆ। ਇਹਨੂੰ ਆਪਾਂ ਐਂ ਨਹੀਂ ਸੁੱਟਣਾ ਹੈਗਾ। ਇਹਨੂੰ ਆਪਾਂ ਨਾ, ਆਹ ਦੇਖੋ, ਹਜੇ ਤਾਂ ਬਹੁਤ ਜ਼ਿਆਦਾ ਝੱਗ ਆ ਤੇ ਸ਼ੈਂਪੂ ਆ। ਇਸ ਤਰ੍ਹਾਂ ਕਰਕੇ ਇਹਨੂੰ ਨਾ ਆਪਾਂ ਇੱਧਰ ਜਿਹੜਾ ਪਿਆ, ਇਸ ਤਰ੍ਹਾਂ ਆਪਾਂ ਨਾ ਨਿਚੋੜ ਲੈਂਦੇ ਹਾਂ ਹੱਥ ਨਾਲ। ਆਹ ਦੇਖੋ, ਹਜੇ ਵੀ ਝੱਗ ਨਿਕਲੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਇਹ ਤਿੰਨੇ ਚੀਜ਼ਾਂ ਨਾ ਆਪਾਂ 100-100 ਗ੍ਰਾਮ ਲਈਆਂ ਸੀਗੀਆਂ। ਤੇ ਜਿਹੜੇ ਹੈਗੇ ਸੀਗੇ ਰੀਠੇ, ਉਹ ਆਪਾਂ ਪੰਜ ਸੱਤ ਉੱਤੇ ਵੱਧ ਪਾ ਲਏ ਸੀਗੇ 100 ਗ੍ਰਾਮ ਤੋਂ, ਵੀ ਥੋੜ੍ਹੀ ਜਿਹੀ ਰੀਠਿਆਂ ਦੀ ਝੱਗ ਜ਼ਿਆਦਾ ਚਾਹੀਦੀ ਸਿਰ ਨੂੰ, ਆਪਾਂ ਜਦੋਂ ਵਾਲ ਧੋਂਦੇ ਹਾਂ। ਇਸ ਤਰ੍ਹਾਂ ਕਰਕੇ ਬਾਅਦ 'ਚ ਨਾ ਇਹਨੂੰ ਆਪਣਾ ਪੁਣਨਾ ਸੌਖਾ ਹੋ ਜਾਊਗਾ। ਅੱਗੇ ਸਾਰੇ ਲੋਕ ਇਸ ਤਰ੍ਹਾਂ ਹੀ ਨਹਾਉਂਦੇ ਸੀਗੇ। ਮੇਰੀ ਮੰਮੀ ਨਾ ਮੈਨੂੰ ਇਸ ਤਰ੍ਹਾਂ ਹੀ ਸ਼ੈਂਪੂ ਬਣਾ ਕੇ ਐਂ ਨਵ੍ਹਾਉਂਦੇ ਹੁੰਦੇ ਸੀਗੇ। ਤੇ ਮੇਰੀ ਬੇਟੀ ਦੇ ਵਾਲ ਨਾ ਬਹੁਤ ਜ਼ਿਆਦਾ ਝੜ ਰਹੇ ਆ, ਤੇ ਹੁਣ ਮੈਂ ਕਿਹਾ ਇਹਨੂੰ ਵੀ ਬਣਾ ਕੇ ਦੇਈਏ। ਬਣਾ ਕੇ ਦੇਈਦਾ ਬੱਚੇ, ਪਰ ਇਹਨਾਂ ਨੂੰ ਐਂ ਹੁੰਦਾ ਕਿ ਜਿਹੜੀਆਂ ਬਾਜ਼ਾਰ ਵਾਲੀਆਂ ਚੀਜ਼ਾਂ ਉਹੀ ਜ਼ਿਆਦਾ ਵਧੀਆ ਹੁੰਦੀਆਂ, ਉਹਨਾਂ ਨਾਲ ਤਾਂ ਹੁਣ ਠੀਕ ਨਹੀਂ ਹੁੰਦਾ, ਤੇ ਆਪਾਂ ਇਹੀ ਬਣਾ ਲਿਆ ਹੁਣ।
ਇਹ ਆਪਾਂ ਨਾ ਹੁਣ ਇਹਨੂੰ ਫੇਰ ਇਸੇ ਦੇ ਵਿੱਚ ਹੀ ਨਿਚੋੜ ਲੈਂਦੇ ਹਾਂ। ਕੱਢ ਦਿੰਦੇ ਹਾਂ ਕਰਕੇ, ਪੁਣਿਆ ਜਾਊਗਾ। ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਕੱਢ ਲਓ। ਆਹ ਦੇਖੋ, ਆਪਾਂ ਫੇਰ ਇਹ ਕੱਢ ਲਿਆ। ਹਜੇ ਵੀ ਬਹੁਤ ਜ਼ਿਆਦਾ ਝੱਗ ਪਈ ਹੈ। ਇਸ ਤਰ੍ਹਾਂ ਕਰਕੇ। ਆਹ ਦੇਖੋ, ਚਮਚਾ ਵਿੱਚ ਡਿੱਗ ਪਿਆ। ਇਹਨੂੰ ਆਪਾਂ ਕੱਢ ਕੇ ਹਜੇ ਇੱਕ ਵਾਰੀ ਹੋਰ ਆਪਾਂ ਇਹ ਕੱਢ ਲਾਂਗੇ, ਦੋ ਤਿੰਨ ਵਾਰੀ ਇਹ ਕੱਢਾਂਗੇ ਪਾਣੀ, ਤੇ ਇਹਨੂੰ ਨਾ ਫਿਰ ਆਪਾਂ ਇੱਕ ਵਾਰੀ ਉਬਾਲਾ ਦਵਾ ਦਿਆਂਗੇ, ਤਾਂ ਜੋ ਜਿਹੜਾ ਇਹ ਪਾਣੀ ਤੇ ਸ਼ੈਂਪੂ ਚੰਗੀ ਤਰ੍ਹਾਂ ਫੇਰ ਪੱਕ ਜੇ। ਹੁਣ ਨਾ ਆਪਾਂ ਇਹਨੂੰ ਵੀ ਪਾਸੇ ਰੱਖ ਦਿੰਨੇ ਆ। ਇਹਨੂੰ ਥੋੜ੍ਹਾ ਜਿਹਾ ਨਾ ਉਬਾਲਾ ਦਵਾ ਦਿੰਨੇ ਆ, ਜਿਹੜਾ ਇਹਦਾ ਪਾਣੀ ਦਾ ਕੱਚਾਪਣ ਆ ਨਾ, ਉਹ ਸਹੀ ਹੋ ਜਾਊਗਾ। ਇਸ ਤਰ੍ਹਾਂ ਕਰਕੇ ਪਹਿਲਾਂ ਇਹਦੇ ਨਾਲ ਆਪਾਂ ਨਹਾ ਲਾਂਗੇ। ਆਹ ਦੇਖੋ ਕਿੰਨੀ ਝੱਗ ਬਣੀ ਹੈ। ਜਿਸ ਤਰ੍ਹਾਂ ਦੂਸਰੇ ਸ਼ੈਂਪੂ ਦੀ ਬਣਦੀ ਹੈ ਨਾ, ਉਸੇ ਤਰ੍ਹਾਂ ਹੀ ਬਣ ਜਾਂਦੀ ਹੈ। ਇਹਨੂੰ ਹੁਣ ਚੰਗੀ ਤਰ੍ਹਾਂ ਉਬਾਲਾ ਆ ਗਿਆ, ਤਾਂ ਦੇਖੋ ਕਿੰਨੀ ਝੱਗ ਬਣ ਗਈ। ਹੁਣ ਆਪਾਂ ਇਹਨੂੰ ਬੰਦ ਕਰ ਦਿਆਂਗੇ। ਇਹ ਆਪਣਾ ਜਿਹੜਾ ਹੁਣ ਇਹ ਹੈਗਾ ਨਾ, ਇਹ ਠੰਡਾ ਹੋ ਗਿਆ ਤੇ ਆਪਾਂ ਨਾ ਇਸ ਬੋਤਲ ਦੇ ਵਿੱਚ ਭਰ ਕੇ ਰੱਖ ਲੈਂਦੇ ਹਾਂ ਇਹਨੂੰ। ਇਹ ਥੋੜ੍ਹਾ ਸ਼ੈਂਪੂ ਪਤਲਾ ਨਾ, ਇਹ ਵਾਲਾ ਜਿਹੜਾ ਬਣਿਆ, ਪਤਾ ਲੱਗਦਾ ਨਾ ਕਾਲਾਪਣ ਇਹਦਾ। ਲਓ ਜੀ, ਆਹ ਹਜੇ ਹੋਰ ਵੀ ਵੱਧ ਗਿਆ। ਇਹਨੂੰ ਆਪਾਂ ਬੰਦ ਕਰ ਦਿੰਨੇ ਆ। ਆਹ ਦੇਖੋ, ਮੈਂ ਨਾ ਇਹਦੇ ਗਲਵਜ਼ ਨਹੀਂ ਚੜ੍ਹਾਏ ਗੇ ਤੇ ਹੱਥਾਂ ਦਾ ਨਾ ਰੰਗ ਥੋੜ੍ਹਾ ਥੋੜ੍ਹਾ ਆ ਵੀ ਇੱਧਰਲੇ ਪਾਸੇ ਨਾ ਕਾਲਾ ਹੋ ਗਿਆ। ਆਹ ਦੇਖੋ, ਤੇ ਤੁਹਾਡੇ ਵਾਲ ਵੀ ਇਸ ਤਰ੍ਹਾਂ ਹੀ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਇਹ ਆਪਣਾ ਸ਼ੈਂਪੂ ਬਣ ਕੇ ਹੋ ਗਿਆ ਜੀ ਤਿਆਰ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।